ਉੱਠ ਖੜ। ਓ।
ਹਾਂ।
ਖੜਾ।
ਕੀ ਹੈ? ਬਣ ਗਈ ਚਾਹ?
ਚਾਹ ਤਾਂ ਪੀ ਕੇ ਦੁਬਾਰੇ ਸੁੱਤਾ ਸੀ।
ਫੇਰ ਹੁਣ?
ਪਾਣੀ ਗਰਮ ਹੋਇਆ ਪਿਆ।
ਤੇ ਮੈਂ ਕੀ ਕਰਾਂ ਪਾਣੀ ਗਰਮ ਆ?
ਤੇ ਨਹਾ ਲਾ।
ਮੈਂ ਨਹੀਂ ਨਹਾਉਂਦਾ।
ਕਿਉਂ?
ਜੀ ਨਹੀਂ ਕਰਦਾ ਮੇਰਾ।
ਮੈਂ ਇੰਨੀ ਠੰਡ ਦੇ ਵਿੱਚ ਨਾ ਉੱਠ ਕੇ ਪਾਣੀ ਗਰਮ ਕੀਤਾ ਤੇ ਨਹਾ ਲਾ ਹੁਣ ਤੂੰ।
ਜੇ ਪਾਣੀ ਗਰਮ ਕੀਤਾ ਤੇ ਫਿਰ ਮੈਂ ਕੀ ਕਰਾਂ, ਦੱਸ?
ਯਾਰ ਨਹਾ ਲਾ, ਹੋਰ ਕੀ ਕਰਨਾ?
ਨਾ ਐਵੇਂ ਲੈ, ਐਵੇਂ ਨਾ ਕਿਤੇ ਲੜਾਈ ਪਾ ਕੇ ਬਹਿ ਜੀ, ਮੈਂ ਨਹੀਂ ਨਹਾਉਂਦਾ ਨੂੰਦਾ ਗਾ। ਮਕਾਲ ਬਣ ਜੂਗੀ ਆਪਣੀ ਹੁਣ ਨਹਾ ਲਿਆ ਤਾਂ।
ਨਹਾਉਣ ਪਿੱਛੇ ਮਕਾਲ ਬਣ ਜਾਂਦੀ ਹੁੰਦੀ?
ਹੋਰ ਮੈਂ ਨਹੀਂ ਨਹਾਉਂਦਾ ਗਾ। ਠੰਡ ਵੇਖ ਤਾਂ ਉਹਦੀ, ਬੱਦਲ ਕਿੰਨੇ ਹੋਏ ਖੜੇ ਬਾਹਰ।
ਅਸੀਂ ਵੀ ਬਾਹਰੋਂ ਹੀ ਆਈ ਆ, ਬਾਹਰੋਂ ਵੇਖਦੀ ਆਈ, ਬਾਹਰ ਕੰਮ ਕਰਕੇ ਆਈ ਆ।
ਐਵੇਂ ਕਿਤੇ ਹੋਰ ਕੁੱਟ ਖਾ ਲੈਂ ਤੜਕੇ ਤੜਕੇ।
ਲੈ, ਨਵਾਓ ਨਾਲੇ ਕੁੱਟ ਖਾਓ, ਖੜਾ ਹੋ, ਨਹਾ ਗਾ।
ਮੈਂ ਜੇ ਤੈਨੂੰ ਕਹਦਾ ਵੀ ਮੈਂ ਨਹੀਂ ਨਹਾਉਣਾ ਗਾ।
ਪਾ ਗਾ ਵਿਚਾਰਾ ਰਜਾਈ ਨੱਪ ਕੇ, ਇੰਨੀ ਕਿੰਨੀ ਕੁ ਠੰਡ ਆ।
ਇੱਥੇ ਲਿਆ ਪਾਣੀ ਫਿਰ ਅੰਦਰ ਬਾਲਟੀ ਭਰ ਕੇ, ਇੱਥੇ ਨਹਾ ਲੂੰਗਾ।
ਤੇ ਬੈੱਡ ਤੇ ਨਾ ਡੋਲ ਦਿਆਂ?
ਬੈੱਡ ਤੇ ਮੈਂ ਨਹੀਂ ਨਹਾਉਂਦਾ ਨੂੰਦਾ। ਹਾਂ। ਆਪ ਨਹਾ ਲਓ ਤੁਸੀਂ, ਜਵਾਕਾਂ ਨੂੰ ਨਵਾ ਦੇ।
ਅੱਛਾ, ਜਵਾਕਾਂ ਨੂੰ ਠੰਡ ਲੱਗਦੀ, ਤੈਨੂੰ
ਤੇ ਹੋਰ।
ਕੀ ਕਰੇ?
ਮੈਂ ਨਹੀਂ ਨਹਾਉਣਾ, ਮੇਰਾ ਜੀ ਨਹੀਂ ਕਰਦਾ ਅੱਜ ਨਹਾਉਣ ਨੂੰ। ਮੈਂ ਨਹੀਂ ਨਹਾਉਣਾ, ਮੈਂ ਤਾਂ ਵਾਲ ਨਹੀਂ ਕਟਾਉਣ ਜਾਂਦਾ ਪਿਆ ਠੰਡ ਤੋਂ ਡਰਦਾ।
ਵਿਖਾਈਂ ਵਾਲ ਕਿੱਡੇ ਸਿਰ ਦੇ ਵਿਖਾਈਂ ਵਾਲ ਕਿੱਡੇ ਕਿੱਡੇ।
ਦਾੜ੍ਹੀ ਕਿੱਡੀ ਕਿੱਡੀ ਹੋ ਗਈ, ਮੈਂ ਨਹੀਂ ਕਟਾਉਂਦਾ। ਸਿਰ ਦੇ ਆ ਵੇਖ ਲੈ।
ਹਾਂ, ਤੇਰਾ ਭਲਾ ਹੋ ਜੇ ਤੇਰਾ।
ਹੋਰ ਹੀ ਬਣਿਆ, ਪਰ ਮੈਂ ਨਹਾਉਂਦਾ ਵੀ ਨਹੀਂ।
ਹਾਏ, ਮੈਂ ਨਹੀਂ, ਸਾਰਾ ਕੋਰਾ ਤੇਰੇ ਤੇ ਡਿੱਗਦਾ ਨਾ।
ਠੰਡ ਸੰਡ ਸਾਈ ਟੱਕੂੰਗਾ ਅੱਖਰੀ, ਮੈਂ ਨਹਾਉਂਦਾ ਨਹੀਂ ਕਈ ਦਿਨ ਹੁਣ।
ਅਮਲੀ ਆ ਤੂੰ ਤਾਂ ਮੈਨੂੰ ਤਾਂ ਲੱਗਦਾ।
ਮੇਰਾ ਤੂੰ ਬਸ ਨਾਂ ਨਾ ਲਈ ਨਹਾਉਣ ਦਾ ਮੈਨੂੰ ਅੱਜ ਤੋਂ ਬਾਅਦ।
ਤੂੰ ਨਾ ਮੈਨੂੰ ਗੱਲਾਂ ਨਹੀਂ ਬਾਹਲੀਆਂ ਆਉਂਦੀਆਂ।
ਅੱਜ ਤਾਂ ਕਹਿ ਤਾ ਤੂੰ, ਅੱਜ ਤੋਂ ਬਾਅਦ ਨਾ ਕਹਿ ਦੀਂ, ਠੀਕ ਹੈ ਨਾ?
ਲੈ।
ਮੈਂ ਆਪੇ ਨਹਾ ਲਊਂ ਜਿੱਦਣ ਮੇਰਾ ਮੂਡ ਹੋਇਆ। ਸੌਣਾ ਮੈਂ।
ਆਹ ਬੰਦਾ ਕਰਦਾ ਕੀ ਹੈ? ਆ ਖੜਾ ਹੋ ਓਏ, ਬੜਾ ਚੰਬਲਦਾ।
ਮੈਂ ਤੈਨੂੰ ਕਹੀ ਜਾਂਦਾ ਨਹੀਂ ਨਹਾਉਣਾ ਮੈਂ।
ਵੇਖੀ ਆਕੜਦਾ।
ਸਮਝਾ ਲਾ ਇਹਨੂੰ ਓਏ।